ਤੇ ਪਨੀਰਤਔਰ ਨੋ ਕਾਂਗਰਸ ਦੇ ਪਿੱਛੇ ਛੋੜਾ ਘੋਪਣ ਵਾਸਤੇ ਔਰ ਉਜਿਹੇ ਮੌਕੇ ਉਪਰ ਮੋਦੀ ਦੀ ਲੜ ਵਾਸਤੇ ਇਹ ਮੋਦੀ ਦੀ ਗੋਦੀ ਜਾ ਬੈਠਾ ਟੱਬਰ ਉਹਦੀ ਸਜਾ ਦਿੱਤੀ ਇਹਨਾਂ ਨੇ ਰਾਮ ਦੇ ਨਾਂ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਕਿ ਮੈਦੀ ਨਕੇਦੀ ਕਰਦਾ ਹੈਗਾ ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਤੇ ਨਸ਼ਾ ਵੀ ਵੰਡਿਆ ਹੈਗਾ ਅਸੀਂ ਨਾ ਤਾਂ ਪੈਸੇ ਵੰਡੇ ਤਾਂ ਨਸ਼ਾ ਵੰਡਿਆ ਨਾ ਦੀ ਕੋ ਧਰਮ ਦਾ ਪੱਤਾ ਵਰਤਿਆ ਸਾਡੀ ਖੂਬੀ ਇਹੀ ਹੈ ਕਿ ਕਾਂਗਰਸ ਪਾਰਟੀ ਤਰਨਖਾਟ ਪਾਰਟੀ ਹੈ ਹਰ ਇੱਕ ਧਰਮ ਨਾਲ ਬਰਾਬਰ ਸਤਿਕਾਰ ਕਰਦੀ ਹੈ ਕੋਈ ਧਰਮ ਨੂੰ ਰਾਜਨੀਤੀ ਵਾਸਤੇ ਨਹੀਂ ਅਲਪਾ ਨੂੰ ਪੰਜਾਬ ਦੇ ਪੰਜਾਬ ਸਰਦਾਰ ਨੂੰ ਦੀ ਹੋਂਦ ਦਾ ਜੇ ਬਨੀਤ ਕੌਰ ਨੂੰ ਕਾਂਗਰਸੀ ਪੇਠਾ ਸ਼ੋੜਾ ਘੋਂਪਣ ਵਾਸਤੇ ਔਰ ਉਜਿਹੇ ਮੌਕੇ ਨੂੰ ਕਾਂਗਰਸੀ ਮੋਦੀ ਨੂੰ ਲੜ ਵਾਸਤੇ ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ ਉਹਦੀ ਸਜਾ ਇੱਕ ਕਨਈਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਜਗਰਨ ਦੀ ਆੜ ਦੇ ਵਿੱਚ ਜਿਹੜਾ ਦੋ ਰਾਮ ਕੋਲ ਆਏ ਆ ਵੀ ਲੱਗਦਾ ਵੀ ਉਹਦਾ ਵੀ ਇਫੈਕਟ ਨਿਕਾਦਾ ਜੀ ਜਿਹੜਾ ਅੱਜ ਪੱਪਾ ਨੂੰ ਪ੍ਰਚਾਰ ਕੀਤਾ ਸੀ ਕਨਿਆ ਮਿੱਤਲ ਵੱਲੋਂ ਜੀ ਬਈ ਮਾਈਕ ਦੇਖੋ ਕਿੱਥੇ ਪਾ ਰਹੇ ਮੈਂ ਕਹਿ ਸਕਦਾ ਥੋੜਾ ਬਹੁਤ ਤਾਂ ਫਰਕ ਪਾਉਗਾ ਪਰ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਇਹਨਾਂ ਦੀ ਰਾਜਨੀਤੀ ਦੀ ਹਾਰ ਹੋ ਗਈ ਹੈ ਬੋਟਾ ਮੋਤੀ ਹਲਕੇ ਦੀ ਗੱਲ ਕਰਾਂਗੇ ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੇ ਕਿ ਪ੍ਰਣਾਲੇ ਪ੍ਰਨਿਤ ਕੁੜ ਜਿੱਤਿਆ ਆ ਅਖੀਰ ਕਰਨ ਦੀ ਸਮਝ ਉਸ ਦੀ ਦੇਖੋ ਤੇ ਬਹੁਤ ਕਾਰਨ ਨੇ ਹੈਗਾ ਉਹਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ ਸ਼ਾਹੀ ਖਾਨਦਾਨ ਨਾਲ ਬਹੁਤ ਲੰਗੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ ਬਹੁਤ ਲੋਕੋ ਨੇ ਜਮੀਨਾਂ ਦਿੱਤੀਆਂ ਪੱਟੇ ਦਿੱਤੇ ਜਿਹੜੇ ਉੱਜੜ ਕੇ ਇਹਨਾਂ ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ ਜਿਨ੍ਹਾਂ ਦਾ ਇੱਕ ਤਾਂ ਇਹਨਾਂ ਨੇ ਰਾਮ ਮੰਦਰ ਨੂੰ ਵਰਤੇ ਹੈਗਾ ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ ਰਾਮ ਮੰਦਰ ਦਾ ਪ੍ਰਸ਼ਾਦ ਆਇਆ ਹੈਗਾ ਨਾਲ ਪ੍ਰਸ਼ਾਦ ਨਾਲ ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤੇ ਹੈਗਾ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮਿਕ ਪੱਖ ਮੁਲਕ ਵਿੱਚ ਉਹ ਬਹੁਤ ਗਲਤ ਕੀਤਾ ਇਹਨਾਂ ਨੇ ਇਹਨਾਂ ਨੇ ਰਾਮ ਦੇ ਨਾਮ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਕਿ ਮਹਿਦੀ ਨਕੇਦੀ ਕਰਦਾ ਹੈਗਾ ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਤੇ ਨਸ਼ਾ ਵੀ ਵੰਡਿਆ ਹੈਗਾ ਅਸੀਂ ਨਾ ਤਾਂ ਪੈਸੇ ਵੰਡੇ ਨਾ ਨਸ਼ਾ ਵੰਡਿਆ ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ ਸਾਡੀ ਮੁੱਖ ਖੂਬੀ ਇਹ ਹੈ ਕਿ ਕਾਂਗਰਸ ਪਾਰਟੀ ਤਰ੍ਹਾਂ ਪੱਖ ਪਾਰਟੀ ਹੈ ਹਰ ਇੱਕ ਧਰਮ ਨਾਲ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨੂੰ ਰਾਜਨੀਤੀ ਵਾਸਤੇ ਨਹੀਂ ਵਰਤਦੀ ਦੋਸਤ ਜੀ ਕਿੰਨੀ ਲੀਡ ਅਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ 14600 ਕੁਛ ਹੈ ਜੀ ਡਾਕਟਰਾਂ ਦਾ ਲੱਗਿਆ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ 50000 ਦਾ ਦਾਅਵਾ ਕਰ ਰਹੇ ਨੇ ਲੀਡ ਵੱਧ ਸਕਦੀ ਸੀ ਵੀ ਜੇਕਰ ਸਾਡੇ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਤੇ ਕੁਝ ਜਿਹੜਾ ਰਾਮ ਮੰਦਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤੇ ਉਹਦਾ ਵੀ ਫਰਕ ਪਿਆ ਹੈਗਾ ਜਿਹੜਾ ਇਹਨਾਂ ਨੇ ਧਨ ਧਨ ਵੱਲ ਦਾ ਪ੍ਰਯੋਗ ਕੀਤਾ ਧਨ ਦਾ ਪ੍ਰਯੋਗ ਕੀਤਾ ਹੈਗਾ ਦਸ਼ਨ ਦਾ ਪ੍ਰਯੋਗ ਕੀਤਾ ਉਹਦਾ ਵੀ ਫਰਕ ਪਿਆ ਹੈਗਾ ਜਿਸ ਤਰ੍ਹਾਂ ਸਾਡੀ ਲੀਡ 50 ਨਹੀਂ ਸਾਡੀ ਲੀਡ ਸਰਪੰਦਰ ਜੀ ਸਰ ਸਾਹਿਬ ਲੱਗਦਾ ਕਿ ਮੋਦੀ ਸਰਕਾਰ ਬਣਨ ਜਾ ਰਹੀ ਹੈ ਜਾਂ ਨਿਤਿਸ਼ ਕੁਮਾਰ ਨੇ ਅਮਿਤ ਸ਼ਾ ਦਾ ਫੋਨ ਚੱਕਣਾ ਬੰਦ ਕਰ ਦਿਆ ਤੁਹਾਨੂੰ ਲੱਗਦਾ ਇੰਡੀਆ ਗਠਜੰਦਨ ਦੀ ਸਰਕਾਰ ਬਣੇਗੀ ਦੇਖੋ ਲਾਜ਼ਮੀ ਬਣੂਗੀ ਇੰਡੀਆ ਗਠਜੰਦਨ ਦਾ ਇੱਥੇ ਹਿੰਦੁਸਤਾਨ ਦਾ ਫਿਊਚਰ ਹੈਗਾ ਰਾਹੁਲ ਗਾਂਧੀ ਜਿੰਨੀ ਮਿਹਨਤ ਕੀਤੀ ਹੈ ਜਿੰਨੀ ਇ ਔਰ ਜਿਹੜੇ 4 400 ਪਰ 400 ਪਰ ਕਰਦੇ ਸੀ ਉਹ 300 ਥੱਲੇ ਅਟਕੇ ਹੈਗੇ ਔਰ ਬਹੁਤ ਸਾਰੀਆਂ ਪਾਰਟੀਆਂ ਖੇਤਰੀ ਪਾਰਟੀਆਂ ਖਾਸ ਤੌਰ ਖਾਸ ਤੌਰ ਤੇ ਜਿਹੜੀ ਹੈਗੀ ਨਵੀਨ ਪਟਨਾਇਕ ਦੀ ਪਾਰਟੀ ਬੀਜੇਡੀ ਉਹਨੂੰ ਜਿਸ ਤਰ੍ਹਾਂ ਇਹਨੇ ਖੁੱਡੇ ਲੈਣ ਲਾਇਆ ਜਿਸ ਤਰ੍ਹਾਂ ਉਹਦੇ ਮਤਲਬ ਉਹਨਾਂ ਦੀ ਉਹਨਾਂ ਦੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ ਔਰ ਨਿਤਿਸ਼ ਕੁਮਾਰ ਜਿਹਨਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ ਉਹਨਾਂ ਨੇ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ तरी ਸਾਡੇ ਨਾਲ ਗੱਲਬਾਤ ਨਹੀਂ ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ ਤੁਹਾਡੀ ਕੋਈ ਸੀਨੀਅਰ ਲੀਡਰਸ਼ਿਪ 272 272 ਦਾ ਜাদু ਮੈਂ ਇਹ ਅੰਕੜਾ ਸੀ ਪਾਰ ਕਰ ਲਿਆ ਤੁਹਾਡੀ ਕੋਈ ਸੀਨੀਅਰ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿਲ ਦੇ ਆ ਵੀ ਜਿਹੜਾ ਜਾਦੂ ਨਹੀਂ ਪਟਿਆਲੇ ਤੇ ਇਹਦਾ ਜ਼ੀਰੋ ਬਿਲ ਨਹੀਂ ਬਣੇ ਵੱਡੇ ਨਾਂ ਦੀ ਗਰੀਬ ਵਰਕਰ ਗਰੀਬ ਵਰਨ ਵਿੱਚ ਬਹੁਤ ਚੱਲਿਆ ਹੈਗਾ ਜ਼ਰੂਰ ਚੱਲਿਆ ਤੁਹਾਡੀ ਕੀ ਬੁਰੀ ਕਿਤਨਾ ਕਿਤੇ ਭਾਜੀਪੀ ਨੂੰ ਪਈਏ ਜੀ ਤਾਂ ਕੋਈ ਨਾ ਗੱਲ ਨਾ ਦਾ ਪੱਕਾ ਕਿਹਾ ਜਾ ਸਕਦਾ ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈ ਸਰ ਸੀਨੀਅਰ ਲੀਡਰਸ਼ਿਪ ਨਾਲ ਕੋਈ ਗਲਤ ਬਾਤ ਹੋਈ ਹੈ ਕੋਈ ਗਲਤ ਬਾਤ ਹੋਈ ਹੈ ਮੇਰੇ ਹੋ ਰਾਤ ਨੂੰ ਰਾਤ ਨੂੰ ਕੋਈ ਬੋਧਾਈ ਨਹੀਂ ਮੈਂ ਜੇ ਨੀਅਤਾਂ ਅੱਜ ਤਾਂ ਹੁਣ ਰਿਜ਼ਲਟ ਤੋਂ ਕਲੀਅਰ ਹੋਇਆ ਦੇਖਿਆ ਜਾਂਦਾ ਹੈ ਜੀ ਸੰਪਰਕ ਨਾਲ ਜ਼ਿਕਰ ਕਰ ਰਹੇ ਹੋ ਜੀ ਤੁਹਾਡੇ ਨਾਲ ਸੰਪਰਕ ਦੇ ਵਿੱਚ ਨਹੀਂ ਜਾਂ ਨਹੀਂ ਕੇਂਦਰੀ ਲੀਡਰਸ਼ਿਪ ਨਾਲ ਸੰਪਰਕ ਸੀ ਜੀ ਤੁਹਾਨੂੰ ਲੱਗਦਾ ਵੀ ਜੇ ਲਵਜੋ ਸਿੱਧੂ ਤੁਹਾਡੇ ਪ੍ਰਚਾਰ ਲਿਆਉਂਦੇ ਸ਼ਾਇਦ ਵੋਟ ਬੈਂਕ 'ਚ ਥੋੜਾ ਫਰਕ ਪੈਂਦਾ ਜੀ ਮੈਂ ਦੇਖੋ ਉਹਨਾਂ ਨੂੰ ਮਤਿਆ ਨਹੀਂ ਹੋ ਜ ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ ਇਸ ਕਰਕੇ ਮੈਂ ਖੁਦ ਵੀ ਨਹੀਂ ਜਾਣਦਾ ਕਿ ਉਹ ਆਪਣੇ ਪਰਿਵਾਰ ਦੀ ਸਾਥ ਵਿੱਚੋਂ ਮੇਰੇ ਵਾਸਤੇ ਤੋਰੇ ਪੈਣ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ ਡਾਕਟਰ ਸਾਹਿਬ ਜੋ ਮੌਜੂਦਾ ਸਰਕਾਰ ਕਹਿ ਰਹੀ ਸੀ 13 0 ਦਾ ਨਾਰਾ ਲਾ ਰਹੀ ਸੀ ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰ ਜਿਹੜਾ ਉਹ ਪੁਲੇਖਾ ਨਿਕਲ ਗਿਆ ਬਿਲਕੁਲ ਮੋਦੀ ਦਾ ਵੀ ਨਿਕਲ ਗਿਆ ਤੇ ਭਵੰਤਮਾਨ ਦਾ ਵੀ ਨਿਕਲ ਗਿਆ ਹੈਗਾ ਜਿਹੜੀਆਂ ਤਤ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਤੇ ਉਹਨਾਂ ਦੀ ਜਿੱਤ ਤਿੰਨ ਸੀਟਾਂ ਜਿੱਤ ਜਿੱਤ ਪ੍ਰਾਪਤ ਹੋਈ ਹੈਗੀ ਔਰ ਕੱਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ ਵਿੱਚ ਕੁਛ ਨਾ ਕੋਈ ਸੁਲਗਦਾ ਰਹਿੰਦਾ ਹੈਗਾ ਜਿਹੜਾ ਸਰਜੀ ਪੰਜਾਬ ਨੂੰ ਇਸ ਇਹਨਾਂ ਮੁੱਦਿਆਂ 'ਤੇ ਵੀ ਸਮੁੱਧਤ ਹੋਣਾ ਪੈਣਾ ਕਿ ਜੋ ਲੋਕਾਂ 'ਚ ਇੱਕ ਭਟਕਾ ਲਗਾਤਾਰ ਚੱਲਦਾ ਪਿਆ ਇੱਕ ਇੱਕ ਬੇਜਕੀ ਨਹੀਂ ਚੱਲਦੀ ਪਈ ਸੈਂਟਰ ਦੇ ਖਿਲਾਫ ਇੱਕ ਬੇਜਕੀ ਨਹੀਂ ਚੱਲਦੀ ਪਈ ਮੌਜੂਦਾ ਇੰਡੀਆ ਦੇ ਖਿਲਾਫ ਭਾਰਤੀ ਸੰਘ ਦੇ ਖਿਲਾਫ ਉਹਨਾਂ ਨੂੰ ਸਮੁੱਧਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ 'ਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ 'ਚ ਕੋਈ ਮਤਲਬ ਇਸ ਦਾ ਕੋਈ ਸੰਗਠਨ ਜਾਂ ਕੋਈ ਤਾਕਤ ਜ਼ੋਰ ਨਾ ਪੜੇ ਜਿਹਨਾਂ ਪੰਜਾਬ ਦਾ ਭਾਈਚਾਰਾ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਤੇ ਮੈਂ ਸਮਝਦਾ ਕਿ ਉਹਨਾਂ ਦਾ ਸਾਨੂੰ ਹਰ ਇੱਕ ਉਸ ਬੰਦੇ ਦਾ ਵੈਲਕਮ ਕਰਨਾ ਚਾਹੀਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਇਹ ਦੁਆਰਾ ਚੁਣਿਆ ਗਿਆ ਚਾਹੇ ਅਮਰਪਾਲ ਵੈਲਕਮ ਕਰਦਾ ਕਿ ਉਹਨਾਂ ਨੇ ਪਾਰਲੀਮਾਨੀ ਚੋਣ ਬਣਾ ਲਈ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ ਉਹਨਾਂ ਲੋਕਾਂ ਦਾ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ ਲੋਕਾਂ ਦਾ ਫਤਵਾ ਸਰਕਾਰ ਕਰਦਾ ਹੈ ਬਿਲਕੁਲ ਮੈਂ ਤਾਂ ਪਹਿਲੇ ਕਰਨਾ ਐਨਐਸਏ ਹਟਾਈ ਜਾਵੇ ਔਰ ਦੂਜਾ ਉਹਨੂੰ ਡਿਬਰੂਗੜ ਤੋਂ ਵਾਪਸ ਲਿਆਂਦਾ ਜਾਵੇ ਡਿਬਰੂਗੜ ਇੱਕ ਗੱਲ ਕਿ ਡਿਬਰੂਗੜ ਡਿਬਰੂਗੜ ਕੋ ਪਿਆਬ ਕਿਉਂ ਨਹੀਂ ਕਹਿੰਦਾ ਐਡੀ ਵੱਡੀ ਕਿਹੜੀ ਜੁਰਮ ਹੈ ਹੋਰ ਕਿਹੜੇ ਦੱਸੋ ਕੈਨੇਡਾ ਜਿਹੜਾ ਜਿਹੜਾ ਬਜਿਆ ਮਤਲਬ ਜਿਹੜਾ ਐਡਾ ਤੱਤਾ ਹੈਗਾ ਉਹਨੂੰ ਆਪਣੇ ਰਾਜ ਤੋਂ ਬਾਹਰ ਭੇਜ ਦੇ ਅਸਲ ਚੋਸ ਇੱਕ ਵੱਡੀ ਗੇਮ ਦਾ ਹਿੱਸਾ ਹੈ ਉਹ ਗੇਮ ਕੀ ਹੈ ਮ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਵਾਰ ਕਰਨਾ ਚਾਹੀਦਾ ਕਿ ਲੋਕਾਂ ਨੇ ਇਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਦੇ ਹੱਕ ਵਿੱਚ ਦਿੱਤਾ ਹੈ ਠੀਕ ਹੈ